ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਅਸੀਂ ਕਰਾਂਗੇ ਖਬਰਾਂ ਦਾ ਸਿਆਸੀ ਵਿਸ਼ਲੇਸ਼ਣ, ਜੋ ਕਿ ਪਿਛਲੇ ਦੋ ਚਾਰ ਦਿਨ ਦੇ ਵਿੱਚ ਤੁਹਾਡੇ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇੱਕ ਜੂਨ ਨੂੰ ਪੰਜਾਬ ਦੇ ਵਿੱਚ ਜੋ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ, ਲਾਸਟ ਫੇਜ਼ ਸੀਗਾ ਤੇ ਉਹ ਹੋ ਚੁੱਕਿਆ ਤੇ ਨਰਿੰਦਰ ਮੋਦੀ ਨੇ ਲਗਭਗ ਦੋ ਸੌ ਛੇ ਰੈਲੀਆਂ ਕੀਤੀਆਂ ਤੇ ਅੱਸੀ ਇੰਟਰਵਿਊ ਦਿੱਤੀਆਂ। ਤੇ ਇਹਨਾਂ ਚੋਣਾਂ ਦੇ ਵਿੱਚ ਰਾਹੁਲ ਗਾਂਧੀ ਨੇ ਲਗਭਗ ਇੱਕ ਸੌ ਛੇ ਰੈਲੀਆਂ ਕੀਤੀਆਂ ਤੇ ਇਸ ਤਰ੍ਹਾਂ ਹੀ ਖੜਗੇ ਨੇ ਵੀ ਇੱਕ ਸੌ ਛੇ ਰੈਲੀਆਂ ਕੀਤੀਆਂ, ਲਗਭਗ ਸੱਤਰ ਅੱਸੀ ਇੰਟਰਵਿਊ ਇਹਨਾਂ ਨੇ ਦਿੱਤੀਆਂ। ਤੇ ਬਾਕੀ ਦੂਸਰੀ ਸਿਆਸੀ ਪਾਰਟੀਆਂ ਦਾ ਵੀ ਪੋਜੀਸ਼ਨ ਇਸ ਤਰ੍ਹਾਂ ਦੀ ਰਹੀ ਹੈ, ਸਾਰਿਆਂ ਨੇ ਜ਼ੋਰ ਲਗਾਤਾ। ਤੇ ਇੰਡੀਆ ਗਠਬੰਧਨ ਦੀਆਂ ਅਠਾਈ ਉਨੱਤੀ ਜਿਹੜੀਆਂ ਪਾਰਟੀਆਂ ਸੀਗੀਆਂ ਤੇ ਉਹਨਾਂ ਨੇ ਤਾਂ ਇੰਨਾ ਜ਼ੋਰ ਲਗਾਇਆ ਤੇ ਜਦੋਂ ਫਾਈਨਲ ਪ੍ਰੈਸ ਕਾਨਫਰੰਸ ਹੋਈ ਦੋ ਤਰੀਕ ਨੂੰ, ਤਾਂ ਸੋਨੀਆ ਗਾਂਧੀ ਤੇ ਹੋਰ ਜਿੰਨੇ ਵੀ ਨੇਤਾ ਸੀਗੇ ਉਹਨਾਂ ਦੇ, ਖੜਗੇ ਦੇ ਘਰ ਮੀਟਿੰਗ ਤੋਂ ਬਾਅਦ ਚ ਉਹਨਾਂ ਨੇ ਵਿਕਟਰੀ ਦਾ ਨਿਸ਼ਾਨ ਬਣਾਇਆ ਕਿ ਅਸੀਂ ਲਾਜ਼ਮੀ ਜੇਤੂ ਹੋਵਾਂਗੇ। ਪਰ ਜੋ ਐਗਜ਼ਿਟ ਪੋਲ ਆਏ ਨੇ, ਉਹਨਾਂ ਤੋਂ ਪਤਾ ਲੱਗਦਾ ਹੈ ਕਿ ਫਿਰ ਦੁਬਾਰਾ ਨਰਿੰਦਰ ਮੋਦੀ ਦੀ ਸਰਕਾਰ ਆ ਰਹੀ ਹੈ। ਜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਫਿਰ ਆ ਰਹੀ ਹੈ, ਤਾਂ ਫਿਰ ਉਹਦੇ ਨਰਿੰਦਰ ਮੋਦੀ ਤੇ ਇੱਕ ਸ਼ੇਅਰ ਢੁਕਦਾ ਹੈ ਕਿ "खुदी को कर बुलंद इतना कि हर तकदीर से पहले खुदा बंदे से खुद पूछे, बता तेरी रज़ा क्या है।" ਦੇਖੋ, ਜਿਸ ਵਿਅਕਤੀ ਨੂੰ ਸਾਰੇ ਹਰਾਉਣ 'ਚ ਲੱਗੇ ਹੋਏ ਨੇ ਤੇ ਪਿਛਲੇ ਦਸ ਸਾਲ ਤੋਂ ਹਰਾਉਣ 'ਚ ਲੱਗੇ ਹੋਏ ਨੇ, ਜਿਹਦੇ 'ਚ ਲਗਭਗ ਅੱਧੇ ਸਟੇਟ ਪੂਰੀ ਤਰ੍ਹਾਂ ਇੰਡੀਆ ਦੇ ਸ਼ਾਮਲ ਨੇ, ਪਰ ਫਿਰ ਵੀ ਜੇ ਨਰਿੰਦਰ ਮੋਦੀ ਵਿਕਟਰੀ ਔਰ ਭਰਵੀਂ ਵਿਕਟਰੀ ਜਿੱਤ ਜਾਂਦੇ ਨੇ, ਤਾਂ ਫਿਰ ਤਾਂ ਕਮਾਲ ਹੈ ਤੇ ਫਿਰ ਤਾਂ "खुदी को कर बुलंद इतना" ਵਾਲੀ ਗੱਲ ਹੈ। ਤੇ ਦੂਸਰੇ ਪਾਸੇ ਜੋ ਅਰਵਿੰਦ ਕੇਜਰੀਵਾਲ ਹੈ, ਉਹ ਦੋ ਤਰੀਕ ਨੂੰ ਫਿਰ ਜੇਲ੍ਹ ਚਲੇ ਗਏ ਨੇ ਤੇ ਉਹਨਾਂ ਨੇ ਜੇਲ੍ਹ ਜਾਂਦਿਆਂ ਨੇ ਕਿਹਾ ਕਿ ਤੁਹਾਡਾ ਬੇਟਾ ਫਿਰ ਬਾਹਰ ਆਏਗਾ। ਤਾਂ ਹਾਲਾਂਕਿ ਸ਼ਾਇਦ ਕੇਸ 'ਚ ਫਸੇ ਹੋਏ ਨੇ, ਤਾਂ ਪਰ ਫਿਰ ਵੀ ਉਹ ਆਪਣੇ ਆਪ ਨੂੰ ਪਵਿੱਤਰ ਦੱਸਦੇ ਨੇ, ਪਵਿੱਤਰ ਮੰਨਦੇ ਨੇ। ਔਰ ਇਹ ਸਾਡੀ ਫਿਤਰਤ ਹੈ, ਸਾਡਾ ਸੁਭਾਅ ਹੈ, ਜੋ ਮਰਜ਼ੀ ਹੋਈ ਜਾਵੇ ਤੇ ਅਸੀਂ ਤਾਂ ਪਵਿੱਤਰ ਹੀ ਹਾਂ। ਤੇ ਤੀਸਰੀ ਗੱਲ ਇਹ ਹੈਗੀ ਹੈ ਕਿ ਹੁਣ ਚਾਰ ਤਰੀਕ ਨੂੰ, ਮੰਨ ਲਓ ਕੱਲ੍ਹ ਨੂੰ, ਫਿਰ ਜੋ ਨਤੀਜੇ ਆਉਣਗੇ, ਉਹਦੇ ਬਾਅਦ ਦੇ ਵਿੱਚ ਜੋ ਵੀ ਸਰਕਾਰ ਬਣੇਗੀ ਤੇ ਉਹਦੇ ਲਈ ਨਰਿੰਦਰ ਮੋਦੀ ਨੇ ਪਹਿਲਾਂ ਹੀ ਤਿਆਰੀ ਕਰ ਲਈ ਹੈ। ਉਹਨਾਂ ਨੇ ਦੋ ਤਰੀਕ ਨੂੰ ਦੋ ਜੂਨ ਨੂੰ ਇੱਕ ਅਹਿਮ ਮੀਟਿੰਗ ਸੱਦੀ ਹੈ ਕਿ ਜਿਹਦੇ 'ਚ ਉਹਨਾਂ ਨੇ ਪਹਿਲੇ ਸੌ ਦਿਨ ਦਾ ਏਜੰਡਾ ਤਿਆਰ ਕਰ ਲਿਆ ਕਿ ਪਹਿਲੇ ਸੌ ਦਿਨਾਂ ਦੇ ਵਿੱਚ ਇੰਡੀਆ ਦੇ ਵਿੱਚ ਕੀ ਕੀ ਕਰਨਾ। ਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਪੰਜ ਸਾਲ ਦਾ ਵੀ ਏਜੰਡਾ ਤਿਆਰ ਕਰ ਲਿਆ ਕਿ ਪੰਜ ਸਾਲ ਦੇ ਵਿੱਚ ਕੀ ਕਰਨਾ ਹੈ। ਦੋਸਤੋ, ਜੇ ਬੁਲੰਦੀਆਂ ਛੂਹਣੀਆਂ ਨੇ, ਬੁਲੰਦੀਆਂ ਕਰਨੀਆਂ ਨੇ, ਤਾਂ ਦੂਰ ਅੰਦੇਸ਼ੀ ਜ਼ਰੂਰੀ ਹੈ। ਦੂਰ ਅੰਦੇਸ਼ੀ ਜਿਸ ਕੋਲ ਵੀ ਹੋਏਗੀ, ਜਿਸ ਵਿਅਕਤੀ ਕੋਲ ਹੋਏਗੀ ਔਰ ਜਿਸ ਪਾਰਟੀ ਕੋਲ ਹੋਏਗੀ, ਜਿਸ ਸਿਧਾਂਤਕ ਨਜ਼ਰੀਏ ਨਾਲ ਅਸੀਂ ਚੱਲਾਂਗੇ, ਤਾਂ ਉਸੇ ਅੰਦਾਜ਼ ਦੇ ਵਿੱਚ ਅਸੀਂ ਉਸੇ ਢੰਗ ਨਾਲ ਓਨੀ ਕੁ ਪੋਜੀਸ਼ਨ 'ਚ ਅਸੀਂ ਕਾਮਯਾਬ ਹੋਵਾਂਗੇ। ਹੁਣ ਦੇਖਦੇ ਹਾਂ ਊਠ ਕਿਸ ਕਰਵਟ ਬੈਠਦਾ ਹੈ। ਹਾਲੇ ਵੀ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਨੇ ਕਿਹਾ ਕਿ ਲਗਭਗ ਦੋ ਸੌ ਨੱਬੇ ਸੀਟਾਂ ਨਾਲ ਸਾਡੀ ਸਰਕਾਰ ਬਣੇਗੀ ਤੇ ਸਿਰਫ ਇੱਕ ਦਿਨ ਰਹਿ ਗਿਆ ਬਾਕੀ। ਦੇਖਦੇ ਹਾਂ ਦੋ ਸੌ ਨੱਬੇ ਸੀਟਾਂ ਨਾਲ ਇਹਨਾਂ ਦੀ ਸਰਕਾਰ ਬਣਦੀ ਹੈ ਜਾਂ ਫਿਰ ਨਰਿੰਦਰ ਮੋਦੀ ਦੀ ਸਰਕਾਰ, ਜਿਹਦੇ 'ਚ ਉਹਨਾਂ ਨੂੰ ਦੋ ਸੌ ਸੱਠ ਤੋਂ ਲੈ ਕੇ ਚਾਰ ਤਿੰਨ ਸੌ ਸੱਠ ਤੋਂ ਲੈ ਕੇ ਚਾਰ ਸੌ ਇੱਕ ਤੱਕ ਸੀਟਾਂ ਪੰਜ ਚੈਨਲ ਘੱਟੋ ਘੱਟ ਇੰਡੀਕੇਟ ਕਰ ਰਹੇ ਨੇ। ਸੋ ਦੋਸਤੋ, ਇਸ ਦੇ ਨਾਲ ਹੀ ਖਬਰਾਂ ਦੀ ਸਮਾਪਤੀ ਹੈ ਤੇ ਮੈਂ ਕਹਿਣਾ ਚਾਹਾਂਗਾ ਇਹਨਾਂ ਚੋਣਾਂ ਦੇ ਸਬੰਧ ਵਿੱਚ, ਜੋ ਹਿੰਮਤ ਵਾਲੇ ਬੰਦੇ ਨੇ, ਤਕਦੀਰ ਉਹਨਾਂ ਦੀ ਦਾਸੀ ਹੈ, ਕਿਸਮਤ ਨੂੰ ਝੂਰਦੇ ਹੀ ਰਹਿੰਦੇ ਜੋ ਮਰਦ ਨਕਾਰੇ ਹੁੰਦੇ ਨੇ। ਸੋ ਦੋਸਤੋ, ਜੇ ਹੁਣੇ ਸਿਆਸੀ ਪਾਰਟੀਆਂ ਨੇ ਅਗਲੀਆਂ ਚੋਣਾਂ ਵੀ ਜਿੱਤਣੀਆਂ ਨੇ ਤਾਂ ਤਿਆਰੀ ਹੁਣ ਤੋਂ ਹੀ ਕਰ ਲੈਣੀ ਚਾਹੀਦੀ ਹੈ ਤੇ ਵੱਡੀਆਂ ਬੁਲੰਦੀਆਂ ਸਰ ਕਰਨ ਦੇ ਲਈ ਵੱਡੇ ਦਾਈਏ, ਵੱਡਾ ਟਾਈਮ ਤੇ ਵੱਡੀ ਪਲਾਨਿੰਗ ਦੀ ਜ਼ਰੂਰਤ ਹੁੰਦੀ ਹੈ ਤੇ ਉਹ ਮੈਨੂੰ ਲੱਗਦਾ ਹੈ ਪਾਰਟੀਆਂ ਨੇ ਆਪਣੀ ਆਪਣੀ ਕੀਤੀ ਹੋਏਗੀ ਔਰ ਕਰਨਗੇ। ਬਹੁਤ ਬਹੁਤ ਸ਼ੁਕਰੀਆ।